ਬਾਕੀ ਦੇ ਕੰਮ ਬਾਅਦ ਚ, ਪਹਿਲਾਂ ਸਿਹਤ ਜ਼ਰੂਰੀ ਹੈ। ਅਸੀਂ ਅਕਸਰ ਸਿਹਤ ਨੂੰ ਲੈ ਕੇ ਬੜੇ ਕੌਨਸ਼ੀਅਸ ਹੋ ਜਾਂਦੇ ਆ ਕਿ ਸਵੇਰ ਨੂੰ ਕਸਰਤ ਕਰੀਏ, ਸਰੀਰ ਵਾਸਤੇ ਥੋੜਾ ਟਾਈਮ ਕੱਢੀਏ, ਪਰ ਇਹ ਵੀ ਮੰਗ ਕੀਤੀ ਜਾਂਦੀ ਹੈ ਕਿ ਸਰਕਾਰ ਦੇ ਵੱਲੋਂ ਕੋਈ ਸਹੂਲਤ ਹੋਣੀ ਚਾਹੀਦੀ ਹੈ, ਕੋਈ ਸੁਵਿਧਾ ਹੋਣੀ ਚਾਹੀਦੀ ਹੈ ਕਿ ਲੋਕ ਆਪਣੇ ਕੰਮਕਾਰ ਦੇ ਵਿੱਚ ਜਿਸ ਤਰੀਕੇ ਨਾਲ ਮਸਰੂਫ ਨੇ ਔਰ ਕੁਝ ਸਮਾਂ ਆਪਣੇ ਸਰੀਰ ਵਾਸਤੇ ਵੀ ਜ਼ਰੂਰ ਦੇਣ। ਇਸ ਵੇਲੇ ਮੈਂ ਅੰਮ੍ਰਿਤਸਰ ਦੇ ਹਾਲ ਗੇਟ ਤਾਂ ਔਰ ਤੁਹਾਨੂੰ ਦੱਸ ਦਈਏ ਕਿ ਅੰਮ੍ਰਿਤਸਰ ਦੇ ਵਿੱਚ ਹੁਣ ਚੰਡੀਗੜ੍ਹ ਦੀ ਤਰਜ਼ ਤੇ ਇੱਕ ਸਾਈਕਲ ਟਰੈਕ ਤਿਆਰ ਹੋ ਰਿਹਾ ਹੈ। ਲਗਭਗ 3 ਮਹੀਨਿਆਂ ਦੇ ਵਿੱਚ ਇਹ ਕੰਪਲੀਟ ਹੋ ਜਾਏਗਾ, ਪਰ ਅਜੇ ਜਿਹੜਾ ਸਾਈਕਲ ਟਰੈਕ ਹੈ ਪੂਰਾ ਵੀ ਨਹੀਂ ਹੋਇਆ, ਜਿਸ ਤੋਂ ਪਹਿਲੇ ਹੀ ਇਸ ਦੀ ਜਿਹੜੀ ਖਰਾਬ ਤਸਵੀਰ ਹੈ ਉਹ ਦੇਖਣ ਨੂੰ ਮਿਲ ਰਹੀ ਹੈ। ਅੰਮ੍ਰਿਤਸਰ ਦੇ ਰਿੰਗ ਰੋਡ ਤੇ 7.5 ਕਿਲੋਮੀਟਰ ਔਰ ਦੂਸਰੇ ਪਾਸੇ ਦੇਖੀਏ ਤਾਂ 7.5 ਕਿਲੋਮੀਟਰ, ਕਰੀਬ 15 ਕਿਲੋਮੀਟਰ ਦਾ ਇਹ ਪੂਰਾ ਰਿੰਗ ਰੋਡ ਤੇ ਸਾਈਕਲ ਟਰੈਕ ਬਣ ਰਿਹਾ, ਜਿਸ ਦਾ ਬਜਟ 50 ਲੱਖ ਰੁਪਇਆ ਤੈਅ ਹੋਈ ਹੈ ਔਰ ਪ੍ਰਸ਼ਾਸਨ ਪੱਬਾਂ ਭਾਰੇ ਤਿਆਰੀਆਂ ਕਰ ਰਿਹਾ। ਅੰਮ੍ਰਿਤਸਰ ਸਮਾਰਟ ਸਿਟੀ ਦੇ ਪ੍ਰੋਜੈਕਟ ਤਹਿਤ ਇਹ ਸਾਈਕਲ ਟਰੈਕ ਤਿਆਰ ਹੋ ਰਿਹਾ। ਅੰਮ੍ਰਿਤਸਰ ਦੇ ਬਾਕੀ ਰਣਜੀਤ ਐਵੀਨਿਊ ਇਲਾਕੇ ਦੇ ਵਿੱਚ ਵੀ ਸਾਈਕਲ ਟਰੈਕ ਬਣਿਆ, ਪਰ ਇਹ ਅੰਮ੍ਰਿਤਸਰ ਦੇ ਰਿੰਗ ਰੋਡ 'ਚ ਜੇ ਮੈਂ ਗੱਲ ਕਰਾਂ, ਇਸ ਵੇਲੇ ਅਸੀਂ ਹਾਲ ਗੇਟ ਤੇ ਹਾਂ। ਹਾਲ ਗੇਟ ਤੋਂ ਲੈ ਕੇ ਜਿੰਨੇ 12 ਗੇਟ ਨੇ ਅੰਮ੍ਰਿਤਸਰ ਦੇ, ਉਹਨਾਂ ਗੇਟਾਂ ਦੇ ਆਸ-ਪਾਸ ਇਹ ਜਿਹੜਾ ਰਿੰਗ ਰੋਡ ਹੈ ਉੱਥੇ ਸਾਈਕਲ ਟਰੈਕ ਦੇਖਣ ਨੂੰ ਮਿਲੇਗਾ। ਫਿਲਹਾਲ ਸਾਈਕਲ ਟਰੈਕ ਦੀ ਤਸਵੀਰਾਂ ਦਿਖਾ ਦਈਏ, ਅਜੇ ਬੀਤੇ ਕੱਲ ਹੀ ਇਸ ਤੇ ਵਾਲ ਜਿਹੜਾ ਤੇ ਜਿਹੜੇ ਕਹਿ ਦਈਏ ਕਿ ਸਾਈਕਲ ਦੇ ਇੱਕ ਵਾਰ ਸਾਈਨ ਬੋਰਡ ਲੱਗੇ ਨੇ ਔਰ ਅਜੇ ਫਲੋਰ ਪੇਂਟ ਜਿਹੜਾ ਉਹ ਬੀਤੇ ਕੱਲ ਤੋਂ ਹੋਣਾ ਸ਼ੁਰੂ ਹੋਇਆ। ਕਈ ਕਈ ਇਲਾਕਿਆਂ ਦੇ ਵਿੱਚ, ਕਈ ਇਲਾਕਿਆਂ ਦੇ ਵਿੱਚ ਮਹੀਨਾ ਮਹੀਨਾ, ਦੋ ਦੋ ਮਹੀਨੇ ਪਹਿਲਾਂ ਹੀ ਜਿਹੜਾ ਇਹ ਫਲੋਰ ਪੇਂਟ ਹੋ ਗਿਆ। ਪਰ ਇਹ ਪੇਂਟ ਹੋਣ ਤੋਂ ਬਾਅਦ ਜਿੱਥੇ ਕਿ ਈ ਰਿਕਸ਼ਾ, ਮੋਟਰਸਾਈਕਲ, ਗੱਡੀਆਂ ਉਹ ਪਾਰਕ ਹੋ ਰਹੀਆਂ ਨੇ, ਕਈ ਥਾਵਾਂ ਤੇ ਉਸ ਦੇ ਉੱਤੇ ਜੋ ਸਬਜ਼ੀ ਦੀਆਂ ਫੜੀਆਂ ਲੱਗ ਰਹੀਆਂ ਨੇ। ਔਰ ਜੇ ਦੇਖਿਆ ਜਾਵੇ ਤਾਂ ਇਸ ਵੇਲੇ ਵੀ ਅੰਮ੍ਰਿਤਸਰ ਦੇ ਜਿਹੜੇ ਹਾਲਾਤ ਨੇ, ਜਿੱਥੇ ਇਹ ਫਲੋਰ ਪੇਂਟ ਹੋਇਆ ਇਹ ਸਾਈਕਲ ਟਰੈਕ ਵਾਸਤੇ, ਕਿਉਂਕਿ ਚੰਡੀਗੜ੍ਹ ਦੀ ਗੱਲ ਕਰੀਏ ਤਾਂ ਉੱਥੇ ਵੀ ਸਾਈਕਲ ਟਰੈਕ ਸਾਫ਼ ਤੌਰ ਤੇ ਬਣਿਆ। ਬਾਕੀ ਜਿਹੜੇ ਇੰਦੌਰ, ਕੋਲਕਾਤਾ, ਮੁੰਬਈ, ਦਿੱਲੀ ਉਸ ਇਲਾਕਿਆਂ ਦੇ ਵਿੱਚ, ਉਸ ਸ਼ਹਿਰਾਂ ਦੇ ਵਿੱਚ ਵੀ ਜਿਹੜਾ ਕਿ ਇਹ ਸਾਈਕਲ ਟਰੈਕ ਬੜਾ ਪ੍ਰਫੁੱਲਿਤ ਹੈ ਔਰ ਉਸੇ ਨੂੰ ਲੈ ਕੇ ਅੰਮ੍ਰਿਤਸਰ ਸਮਾਰਟ ਸਿਟੀ ਪ੍ਰੋਜੈਕਟ ਤਹਿਤ ਇਹ ਜਿਹੜਾ ਟਰੈਕ ਸੀਗਾ ਇਹ ਬਣਾਇਆ ਗਿਆ, ਪਰ ਸ਼ਾਇਦ ਲੋਕਾਂ ਨੂੰ ਇਹ ਪਸੰਦ ਨਹੀਂ ਆਇਆ, ਜਿਸ ਕਰਕੇ ਇਸ ਦਾ ਕੋਈ ਇਸਤੇਮਾਲ ਨਹੀਂ ਕੀਤਾ ਜਾ ਰਿਹਾ। ਆਮ ਸੜਕਾਂ ਦੇ ਉੱਤੇ ਗੱਡੀਆਂ ਪਾਰਕ ਹੋ ਰਹੀਆਂ ਨੇ, ਮੋਟਰਸਾਈਕਲ ਜਿਹੜੇ ਪਾਰਕ ਹੋ ਰਹੇ ਆ। ਔਰ ਜਿਵੇਂ ਪ੍ਰਸ਼ਾਸਨ ਦੇ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕੀਤੀ ਸੀ, ਸੰਦੀਪ ਸਿੰਘ, ਐਸਈ ਸੰਦੀਪ ਸਿੰਘ ਕਾਰਪੋਰੇਸ਼ਨ ਦੇ ਦਫ਼ਤਰ ਤੋਂ ਜਦੋਂ ਗੱਲ ਹੋਈ ਸਾਡੀ, ਉਹਨਾਂ ਨੇ ਮੀਡੀਆ ਦੇ ਅੱਗੇ ਗੱਲ ਕਰਨ ਤੋਂ ਜ਼ਰੂਰ ਸਾਨੂੰ ਰੋਕਿਆ ਔਰ ਇਹ ਗੱਲ ਆਖੀ ਹੈ ਕਿ ਅਸੀਂ ਮੀਡੀਆ ਦੇ ਸਾਹਮਣੇ ਬਿਆਨ ਨਹੀਂ ਦੇਵਾਂਗੇ, ਪਰ ਇਸ ਦੀ ਜਿਹੜੀ 15 ਕਿਲੋਮੀਟਰ ਦੀ ਜਿਹੜੀ ਲੰਬਾਈ ਹੈ, ਉਹ ਅੰਮ੍ਰਿਤਸਰ ਦੇ ਰਿੰਗ ਰੋਡ 'ਚ ਬਣੀ ਹੋਈ ਹੈ ਔਰ 50 ਲੱਖ ਰੁਪਏ ਦਾ ਪ੍ਰੋਜੈਕਟ ਸਮਾਰਟ ਸਿਟੀ ਦੇ ਤਹਿਤ ਇਹ ਬਣਾਇਆ ਗਿਆ ਔਰ ਕਰੀਬ 3 ਮਹੀਨਿਆਂ 'ਚ ਇਹ ਪ੍ਰੋਜੈਕਟ ਜਿਹੜਾ ਤਿਆਰ ਹੋਣ ਦਾ ਜੋ ਸਮਾਂ ਰੱਖਿਆ ਹੋਇਆ, ਕੁਝ ਸਮੇਂ ਤੱਕ ਇਹ ਤਿਆਰ ਹੋ ਜਾਏਗਾ ਮੁਕੰਮਲ ਤੌਰ ਤੇ। ਜਦੋਂ ਇਹ ਅਸੀਂ ਸਵਾਲ ਕੀਤਾ ਕਿ ਕਦੋਂ ਇਹ ਜਿਹੜਾ ਕਬਜ਼ਾ ਹੈ ਲੋਕ ਛੱਡਣਗੇ, ਉਹਨਾਂ ਨੇ ਕਿਹਾ ਸਾਡਾ ਕੰਮ ਸੀਗਾ ਕਿ ਅਸੀਂ ਇਸ ਨੂੰ ਤਿਆਰ ਕਰਨਾ ਹੈ, ਬਾਕੀ ਇਸ ਦੀ ਕਬਜ਼ੇ ਛਡਾਉਣ ਦੀ ਗੱਲ ਪ੍ਰਸ਼ਾਸਨ ਕਰੇਗਾ। ਪੁਲਿਸ ਪ੍ਰਸ਼ਾਸਨ ਇਸ ਦਾ ਚਲਾਨ ਕੱਟੇ ਜਾਂ ਜੋ ਵੀ ਕਰੇ, ਪੁਲਿਸ ਦੇ ਹੱਥ ਵਿੱਚ ਇਹ ਸਭ ਕੁਝ ਹੈ, ਜਿਸ ਕਰਕੇ ਪੁਲਿਸ ਮੁਲਾਜ਼ਮ ਵੀ ਇਸ ਗੱਲ ਤੇ ਕੁਝ ਵੀ ਬੋਲਣ ਨੂੰ ਤਿਆਰ ਨਹੀਂ ਨੇ। ਔਰ ਇਹ ਅੰਮ੍ਰਿਤਸਰ ਦਾ ਸਾਈਕਲ ਟਰੈਕ, ਜਿਸ ਨੂੰ ਕਿ ਲੋਕਾਂ ਨੂੰ ਇੱਕ ਤੋਹਫਾ ਸੀਗਾ ਕਿ ਸਿਹਤ ਨੂੰ ਆਪਣਾ ਧਿਆਨ 'ਚ ਰੱਖਦੇ ਹੋਏ ਇੱਥੇ ਸਾਈਕਲ ਚਲਾਉਣ, ਆਪਣੀ ਸਿਹਤ ਠੀਕ ਰੱਖਣ, ਪਰ ਸ਼ਾਇਦ ਇਹ ਟਰੈਕ ਸਿਰਫ ਆਮ ਇੱਕ ਪੇਂਟ ਕਰਕੇ ਇੱਕ ਸੜਕ ਦਾ ਰੰਗ ਹੀ ਬਦਲਿਆ, ਜਿਸ ਨਾਲ ਕਿ ਲੋਕਾਂ ਨੂੰ ਕੋਈ ਇਸ ਦੀ ਸੁਵਿਧਾ ਨਹੀਂ ਮਿਲ ਰਹੀ।
ਸਰ, ਮੈਂ ਤਾਂ ਮਤਲਬ ਪਤਾ ਤਾਂ ਸੀ ਥੋੜਾ ਜਿਹਾ ਕਿ ਇਹ ਚੰਡੀਗੜ੍ਹ ਦੀ ਤਰਜ਼ ਤੇ ਬਣ ਰਿਹਾ ਹੈਗਾ ਸਾਈਕਲ ਟਰੈਕ, ਲੇਕਿਨ ਇਹ ਬਣਿਆ ਜ਼ਰੂਰ ਹੈ, ਪੈਸੇ ਜ਼ਰੂਰ ਲੱਗੇ ਹੈ, ਲੇਕਿਨ ਇਸ ਦੇ ਉੱਪਰ ਮਤਲਬ ਪਾਰਕਿੰਗ ਜ਼ਿਆਦਾ ਲੱਗਦੀ ਹੈ ਜਾਂ ਸਬਜ਼ੀ ਵਾਲੀਆਂ ਫੜੀਆਂ ਜਾਂ ਰੇੜੀਆਂ ਜਾਂ ਇਹੋ ਜਿਹਾ ਕੁਝ ਜ਼ਿਆਦਾ ਲੱਗਦਾ। ਸਾਈਕਲ ਟਰੈਕ ਦਾ ਤਾਂ ਕੋਈ ਮਤਲਬ ਨਾਮੋ ਨਿਸ਼ਾਨ ਵੀ ਨਹੀਂ ਲੱਗ ਰਿਹਾ। ਬਣਿਆ ਜ਼ਰੂਰ ਭਾਵੇਂ ਸਾਈਕਲ ਟਰੈਕ ਹੈ, ਕਾਰਪੋਰੇਸ਼ਨ ਨੇ, ਸਾਡੇ ਪੰਜਾਬ ਸਰਕਾਰ ਨੇ ਪੈਸੇ ਵੀ ਲਗਾਏ ਹੈ, ਪਰ ਇਹਦਾ ਕੋਈ ਜ਼ਿਆਦਾ ਫਾਇਦਾ ਨਹੀਂ ਮਿਲ ਸਕਿਆ, ਕੋਈ ਫਨ ਨਹੀਂ, ਮਤਲਬ ਲੋਕਾਂ ਨੂੰ ਇਸ ਬਾਰੇ ਕੋਈ ਜਾਗਰੂਕਤਾ ਨਹੀਂ ਹੈਗੀ। ਤੇ ਸਾਈਕਲ ਟਰੈਕ ਬਣਾ ਦੇਣਾ ਕੋਈ ਵੱਡੀ ਗੱਲ ਨਹੀਂ ਹੈ, ਉਹਨੂੰ ਮੇਨਟੇਨ ਕਰਨਾ ਬੜੀ ਵੱਡੀ ਗੱਲ ਹੈ। ਉਹਦੀ ਮੇਨਟੇਨੈਂਸ ਦੇਖੋ ਜ਼ੀਰੋ ਹੈਗੀ ਹੈ। ਬਣਾ ਦਿੱਤਾ ਇੱਕ ਵਾਰੀ, ਪੈਸੇ ਲੱਗ ਗਏ, ਬਣ ਗਏ, ਕਮਿਸ਼ਨਾਂ ਚਲੀਆਂ ਗਈਆਂ, ਸਭ ਕੁਝ ਹੋ ਗਿਆ, ਤੇ ਹੁਣ ਮੇਨਟੇਨੈਂਸ ਦੇ ਨਾਮ ਤੇ ਜ਼ੀਰੋ ਹੈ।
ਮਤਲਬ ਸਰਕਾਰ ਸੁਵਿਧਾ ਦੇ ਰਹੀ ਹੈ ਕਿਤੇ ਨਾ ਕਿਤੇ, ਪਰ ਕਈ ਲੋਕ ਆਪ ਵੀ ਲੈਣਾ ਨਹੀਂ ਚਾਹੁੰਦੇ।
ਲੋਕ ਆਪ ਵੀ ਨਹੀਂ ਲੈਣਾ ਚਾਹੁੰਦੇ, ਕੁਝ ਸਰਕਾਰ ਅਵੇਅਰ ਵੀ ਨਹੀਂ ਕਰਦੀ ਨਾ ਪ੍ਰੋਪਰ ਤਰੀਕੇ ਦੇ ਨਾਲ। ਸਰਕਾਰ ਦੀ ਵੀ ਨੈਗਲੀਜੈਂਸੀ ਹੈਗੀ ਹੈ ਵੀ ਪੈਸੇ ਲਗਾਏ ਹੈ ਤਾਂ ਉਹਦਾ ਫਰੂਟਫੁਲ ਜਿਹੜਾ ਸਾਨੂੰ ਉਹਦਾ ਮਿਲ ਸਕੇ ਰਿਜ਼ਲਟ ਜਿਹੜੇ ਹੈ, ਤੇ ਉਹਦੇ ਵਾਸਤੇ ਸਰਕਾਰ ਨੂੰ ਉਹਦੇ ਵਾਸਤੇ ਵੀ ਉਪਰਾਲਾ ਕਰਨਾ ਪਏਗਾ, ਤਾਈਓ ਹੀ ਫਾਇਦਾ ਹੈਗਾ ਟਰੈਕ ਬਣਾਉਣ ਦਾ।
ਨਹੀਂ, ਪਤਾ ਤਾਂ ਹੈਗਾ, ਪਰ ਸਾਫ ਸਫਾਈ ਜੀ ਨਹੀਂ ਹੈਗੀ ਉੱਥੇ। ਜਿਸ ਹਿਸਾਬ ਨਾਲ ਉਹਨਾਂ ਨੇ ਕਿਹਾ ਸੀਗਾ, ਉਸ ਹਿਸਾਬ ਨਾਲ ਪ੍ਰਸ਼ਾਸਨ ਦਾ ਕੰਮ ਨਹੀਂ ਪ੍ਰੋਪਰ ਹੋਇਆ ਮੇਰੇ ਹਿਸਾਬ ਨਾਲ। ਤੇ ਸਾਫ ਸਫਾਈ ਪਹਿਲਾਂ ਹੋਣੀ ਚਾਹੀਦੀ ਆ, ਫਿਰ ਉਸ ਤੋਂ ਬਾਅਦ ਹੀ ਉਹਦਾ ਜੋ ਉਹਨਾਂ ਨੇ ਕੀਤਾ ਵਾ, ਉਹਨੂੰ ਪ੍ਰੋਜੈਕਟ ਬਣਾਇਆ, ਉਹਨੂੰ ਪੂਰਾ ਚੱਲਣਾ ਚਾਹੀਦਾ ਉਹਦੇ ਹਿਸਾਬ ਨਾਲ।
ਲੋਕਾਂ ਵਾਸਤੇ ਸੁਵਿਧਾ ਦਿੱਤੀ ਹੈ, ਪਰ ਜਿਹੜੇ ਲੋਕ ਆਪ ਹੀ ਕਬਜ਼ਾ ਕਰ ਲੈਂਦੇ ਆ ਨਾ।
ਹਾਂਜੀ, ਬਸ ਬਸ ਉਹੀ ਉਹਦੇ ਕਰਕੇ ਨਾ ਪ੍ਰੋਪਰ ਜਿਹੜਾ ਪ੍ਰਸ਼ਾਸਨ ਨੇ ਸਖਤਾਈ ਕਰਨੀ ਚਾਹੀਦੀ ਹੈ ਨਾ ਇਹਦੇ ਕਰਕੇ।
ਅੱਛਾ, ਪੂਰੇ ਰਿੰਗ ਰੋਡ ਤੇ ਤੁਸੀਂ ਸਾਈਕਲ ਟਰੈਕ ਦੇਖਿਆ, ਕੀ ਕੀ ਦੇਖਦੇ ਹੋ ਕਿ ਸਾਈਕਲ ਟਰੈਕ ਤੇ ਕੀ ਕੀ ਪਿਆ ਹੁੰਦਾ ਸਾਈਕਲ ਦੀ ਜਗ੍ਹਾ?
ਸਾਈਕਲ ਟਰੈਕ ਤੇ ਜ਼ਿਆਦਾਤਰ ਤੇ ਇਹਨਾਂ ਨੇ ਤੇ ਸਬਜ਼ੀਆਂ ਲਾਈਆਂ, ਚਲੋ ਇਹਨਾਂ ਦਾ ਰੁਜ਼ਗਾਰ, ਇਹਨਾਂ ਨੇ ਵੀ ਜਾਣਾ, ਪਰ ਇਹ ਹੈ ਕਿ ਪ੍ਰਸ਼ਾਸਨ ਨੂੰ ਇਹਨਾਂ ਨੂੰ ਵੀ ਜਗ੍ਹਾ ਦੇਣੀ ਚਾਹੀਦੀ ਹੈ ਥੋੜ੍ਹੀ ਬਹੁਤ, ਪਰ ਇਹਨਾਂ ਨੂੰ ਵੀ ਸੋਚਣਾ ਚਾਹੀਦਾ ਜੇ ਸਰਕਾਰ ਨੇ ਇੰਨਾ ਪੈਸਾ ਖਰਚਿਆ ਵਾ ਤੇ ਇਹਨਾਂ ਨੂੰ ਚਾਹੀਦਾ ਵਾ ਉਹਨਾਂ ਵੱਲ ਵੀ ਧਿਆਨ ਦੇਣਾ ਤੇ ਉਸ ਹਿਸਾਬ ਨਾਲ ਜਿਹੜਾ ਉਹਨਾਂ ਨੇ ਬਣਾਇਆ ਵਾ ਟਰੈਕ ਬਣਾਇਆ, ਉਹਨੂੰ ਚਲਾਉਣਾ ਚਾਹੀਦਾ।
ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਰਾਹੁਲ ਅਲਮਸਤ ਹੈ ਜੀ।
ਸਾਈਕਲ ਟਰੈਕ ਬਾਰੇ ਕੁਝ ਪਤਾ ਹੈ ਕਿ ਅੰਮ੍ਰਿਤਸਰ 'ਚ ਬਣਿਆ ਹੋਇਆ
ਹਾਂਜੀ, ਪ੍ਰੋਜੈਕਟ ਸਰਕਾਰ ਨੇ ਬੜਾ ਵਧੀਆ ਪਾਸ ਕੀਤਾ ਸੀ, ਸਮਾਰਟ ਸਿਟੀ ਬਣਾਇਆ ਗਿਆ ਸੀ ਅੰਮ੍ਰਿਤਸਰ ਨੂੰ, ਚੰਡੀਗੜ੍ਹ ਵਗੈਰਾ ਬਣਾਉਣਾ ਚਾਹਿਆ ਸੀ, ਪਰ ਇਹ ਟਰੈਕ ਜਦੋਂ ਤੋਂ ਬਣੇ ਆ, ਇਹ ਤੇ ਚਾਹੀਦਾ ਸੀ ਪਹਿਲੇ ਸਫਾਈ ਕਰਾਉਂਦੇ, ਤਰੀਕੇ ਦੇ ਨਾਲ ਇਹਨੂੰ ਕੰਮ ਨੂੰ ਰਿਲੀਜ਼ ਕਰਦੇ, ਜੋ ਕਿ ਉਹਦਾ ਕੋਈ ਬਣਾਉਣ ਦਾ ਕੋਈ ਫਾਇਦਾ ਨਹੀਂ ਹੋਇਆ। ਪੈਸਾ ਵੀ ਲੱਗਾ, ਸਾਡੇ ਵਰਗਿਆਂ ਦਾ ਪੈਸਾ ਲੱਗਾ, ਪਰ ਸਾਨੂੰ ਹੀ ਨਹੀਂ ਇਹਦਾ ਫਲ ਮਿਲਿਆ। ਚੀਜ਼ ਬਣ ਗਈ ਪਰ ਉਹ ਚੀਜ਼ ਨੂੰ ਆਪਾਂ ਯੂਜ਼ ਨਹੀਂ ਕਰ ਸਕਦੇ। ਇਹ ਚੀਜ਼ ਦਾ ਬੜਾ ਆਪਾਂ ਨੂੰ ਅਫਸੋਸ ਹੈ ਕਿ ਸਮਾਰਟ ਸਿਟੀ ਬਣਾਉਣੀ ਚਾਹੀਦੀ ਸੀ, ਸਰਕਾਰ ਨੇ ਬਣਾਤੀ, ਪੈਸਾ ਵੀ ਲੱਗ ਗਿਆ, ਪਰ ਉਹਨੂੰ ਯੂਸੇਬਲ ਨਹੀਂ ਅਸੀਂ ਕਰ ਸਕਦੇ ਉਸ ਤਰੀਕੇ ਨਾਲ।
ਸਾਰਾ ਰਿੰਗ ਰੋਡ ਤੇ ਦੇਖਦੇ ਹੋ, ਕਿੱਥੇ ਕਿੱਥੇ ਕੀ ਕੀ ਕਬਜ਼ੇ ਹੋਏ ਹੋਏ ਨੇ, ਇਹ ਦੇਖਿਆ ਤੁਸੀਂ?
ਕਬਜ਼ੇ ਦੇਖੋ ਭਾਜੀ, ਉੱਥੇ ਰੇਹੜੀ ਮਿਲਾ, ਚਲੋ ਉਹ ਵੀ ਆਪਣੀ ਰੋਟੀ ਕਮਾ ਰਹੇ ਆ ਨਾ, ਪਰ ਕੋਈ ਪ੍ਰੋਜੈਕਟ ਸਰਕਾਰ ਨੂੰ ਬਣਾਉਣਾ ਚਾਹੀਦਾ, ਇਹਨਾਂ ਨੂੰ ਵੀ ਜਗ੍ਹਾ ਦੇਣੀ ਚਾਹੀਦੀ ਹੈ, ਹਨਾ। ਰੋਟੀ ਤੇ ਇਹਨਾਂ ਨੇ ਵੀ ਖਾਣੀ ਹੈ, ਜੇ ਕੋਈ ਰੇਹੜੀ ਲਾ ਕੇ ਬੈਠਾ ਜਾਂ ਕੋਈ ਨਿਊਡਲ ਵਗੈਰਾ ਲਾ ਕੇ ਬੈਠਾ, ਕੋਈ ਵੀ, ਹਨਾ, ਆਪਣੀ ਰੋਟੀ ਕਮਾ ਰਿਹਾ ਹਰ ਕੋਈ, ਪਰ ਸਰਕਾਰ ਨੂੰ ਕੋਈ ਸਿਸਟਮ ਨਾਲ ਇਹ ਚੀਜ਼ ਨੂੰ ਸਿਸਟਮ ਨਾਲ ਹੀ ਬਣਾਉਣਾ ਚਾਹੀਦਾ ਸੀ। ਜ਼ਰੂਰੀ ਨਹੀਂ ਕਿ ਪੈਸਾ ਲਾ ਕੇ ਦਿਖਾਤਾ ਜੀ, ਲੱਗ ਗਿਆ ਜੀ, ਬਣ ਗਿਆ। ਇਹ ਚੀਜ਼ ਨੂੰ ਮਜ਼ਾ ਨਹੀਂ ਗਾ।
ਲੋੜ ਦੇਖਣੀ ਚਾਹੀਦੀ ਸੀ।
ਹਾਂ, ਕਿੱਥੇ ਲੋੜ ਹੈ, ਕਿੱਥੇ ਚੀਜ਼ ਚਾਹੀਦੀ ਹੈ, ਉਸ ਚੀਜ਼ ਦਾ ਕਿੱਥੇ ਆਪਾਂ ਯੂਜ਼ ਵਧੀਆ ਕਰ ਸਕਦੇ, ਉਸ ਚੀਜ਼ ਤੇ ਪੈਸੇ ਲਾਉਣੇ ਚਾਹੀਦੇ।
ਮੇਰਾ ਇੱਕ ਵੀ ਨਗ ਲੱਗਣਾ ਤੇ ਅਗਲੇ ਮੁਸ਼ਕਲ ਮੈਨੂੰ ਆਂਦੇ ਵੀ ਪਰੇ ਕਰ, ਉਰੇ ਕਰ। ਜੇ ਮੈਂ ਰੋਟੀ ਕਮਾ ਕੇ ਖਾ ਲੂੰ ਤੇ ਕਿਹੜੀ ਗੱਲ ਹੈ?
ਬਿਲਕੁਲ। ਦੱਸੋ ਮਾਤਾ ਜੀ, ਹੁਣ ਮੈਂ ਤੁਹਾਨੂੰ ਪੁੱਛ, ਤੁਹਾਡਾ ਨਾਮ ਕੀ ਹੈ ਜੀ?
ਜਸਵੀਰ ਕੌਰ।
ਮਾਤਾ, ਇੱਥੇ ਕਿੰਨੇ ਸਮੇਂ ਤੋਂ ਫੜੀ ਲਾ ਰਹੇ ਹੋ?
ਜਦੋਂ ਲੜਾਈ ਨਹੀਂ ਪਿੰਡ ਰਲ ਲੱਗੀ ਆ, ਉਦੋਂ ਨਹੀਂ ਮੈਂ ਇੱਥੇ ਬਹਿਨੀ ਬਾਊ। ਹਾਂ, ਅੱਜ ਦੀ ਨਹੀਂ ਬੈਠੀ ਤੇ, ਪਰ ਫਿਰ ਹੀ ਮੈਨੂੰ ਉਠਾਉਣ ਦੀ ਕੋਸ਼ਿਸ਼ ਕਰਦੇ ਵੀ ਉੱਠ ਖਲੋਵੇ।
ਕੀ ਕਹਿੰਦੇ, ਕਿਉਂ ਉੱਠੋ?
ਮਤਲਬ ਵੀ ਨਾ ਨਾ, ਗੰਦ ਨਹੀਂ ਆ।
ਗੰਦ ਕੀਤਾ ਹੈ ਤਾਂ ਕਰਕੇ? ਰੰਗ ਜਿਹੜਾ ਕੀਤਾ ਹੈ।
ਨਾ ਨਾ, ਲੋਕੀ ਮਤਲਬ ਜਿਹੜੇ ਬਹਿੰਦੇ ਆ ਉਹ ਕਹਿੰਦੇ ਵੀ ਇੱਥੋਂ ਚਲੇ ਜਾਓ, ਵੀ ਇੱਥੇ ਤੁਸੀਂ ਬਹੋ ਨਾ, ਅਸੀਂ ਇਕੱਲੇ ਹੋਈਏ ਇੱਥੇ ਤੇ ਸਾਰੇ ਰੋਟੀ ਪਾ ਕੇ ਖਾਣੀ।
ਸਾਈਕਲ ਟਰੈਕ ਬਣਾਤਾ ਜਿੱਥੇ ਤੁਸੀਂ ਬੈਠੇ ਹੋ, ਸਾਈਕਲ ਟਰੈਕ ਤੇ ਬੈਠੇ ਹੋ।
ਹਾਂ।
ਸਰਕਾਰ ਨੇ ਪੈਸਾ ਲਾਇਆ।
ਹਾਂ।
ਤੁਹਾਨੂੰ ਪਤਾ ਹੈ ਸਾਈਕਲ ਟਰੈਕ ਬਣਿਆ?
ਨਹੀਂ, ਮੈਨੂੰ ਨਹੀਂ ਪਤਾ। ਹਾਂ, ਪਤਾ ਨਹੀਂ ਬਾਊ, ਮੈਂ ਤੇ ਅਨਪੜ੍ਹ ਜਨਾਨੀ ਆ, ਮੈਨੂੰ ਤਾਂ ਕਹਿੰਦਾ ਮੈਂ ਤੇ ਇੱਥੇ ਆ ਕੇ, ਬੰਦਾ ਮੇਰਾ ਸ਼ਰਾਬੀ ਆ ਤੇ ਮੈਂ ਇੱਥੇ ਰੋਟੀ ਕਮਾ ਖਾ ਲੈਂਦੀ, ਬਸ ਇੰਨਾ ਹੀ ਆ।
ਸਾਰਾ ਦਿਨ ਕਿਵੇਂ ਸਬਜ਼ੀ ਵੇਚਦੇ ਹੋ?
ਆਹੋ, ਤੇ ਮੈਂ 10 ਵਜੇ ਜਾਣਾ ਇੱਥੋਂ, ਹੁਣ ਬੈਠੀ 8 ਵਜੇ, 10 ਵਜੇ ਘਰ ਜਾਣਾ ਆ।
ਸਰਕਾਰ ਇਹ ਖਾਲੀ ਕਰਾਉਂਦੀ ਹੈ ਜਗ੍ਹਾ ਸਾਈਕਲ ਟਰੈਕ ਦੇ ਨਾਂ ਤੇ, ਕੀ ਕਰੋਗੇ, ਕਿੱਥੇ ਜਾਓਗੇ?
ਚੰਗਾ ਸਗੋਂ ਕਰਾਉਣਗੇ ਤੇ ਸਾਨੂੰ ਕਿਤੇ ਜਗ੍ਹਾ ਦੇ ਦੇਣ, ਸਾਨੂੰ ਥੜੇ ਦੇਣ। ਇਹ ਲੋਕਾਂ ਨੇ ਵੈਸੇ ਜਗ੍ਹਾ ਮੱਲੀ ਆ ਤੇ ਲੋਕੀ ਤੰਗ ਕਰਦੇ ਸਾਨੂੰ। ਆਹ ਗੱਲ ਆ। ਚੰਗਾ ਸਗੋਂ ਚੁਕਾ ਦੇਣ, ਉਠਾ ਦੇਣ ਇੱਥੋਂ। ਹਾਂ, ਬਸ।
ਕੈਮਰਾਮੈਨ ਸ਼ੁਭਮ ਦੇ ਨਾਲ ਹਰਮੀਤ ਸਿੰਘ, ਡੇਲੀ ਪੋਸਟ, ਅੰਮ੍ਰਿਤਸਰ।